ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਕਾਫੀ ਦਿਨਾਂ ਬਾਅਦ ਮੌਸਮ ਹੋ ਗਿਆ ਸੀ ਸਾਫ਼ ਤੇ ਅੱਜ ਫਿਰ ਬੱਦਲਬਾਈ ਤਕਰੀਬਨ ਖਰਾਬ ਹੋ ਗਈ ਤੇ ਮੌਸਮ ਹੁਣ ਤਕਰੀਬਨ ਖਰਾਬ ਚੱਲੀ ਜਾਂਦਾ। ਤੇ ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਕਰਦੇ ਸਟਾਰਟ। ਪਿਛਲੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ, ਨਵੇਂ ਨਵੇਂ ਬਲੌਗ ਤੁਸੀਂ ਦੇਖਦੇ ਰਹੋ ਤੇ ਪਿਆਰ ਬਖਸ਼ਦੇ ਰਹੋ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ ਤੇ ਆਪਾਂ ਹੁਣ ਜਾਣਾ ਹੋ ਗਏ ਤਿਆਰ ਤੇ ਤਕਰੀਬਨ ਇਹ ਆਪਣਾ ਅੱਜ ਦਾ ਗੈਟਅਪ ਹੈ, ਅੱਜ ਦੀ ਡਰੈਸ ਹੈ। ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ, ਜਿੰਨੀ ਕੁ ਬਚਤ ਹੋ ਸਕੇ ਆਪਾਂ ਉਨੀ ਕੁ ਆਪਣੀ ਬਚਤ ਕਰਦੇ ਹਾਂ। ਤੇ ਹੁਣ ਆਪਾਂ ਖਾਣਾ ਖਾ ਲਈਏ, ਖਾਣਾ ਖਾਣ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਨਵੇਂ ਸਫ਼ਰ ਤੇ ਤੇ ਦੇਖਦੇ ਹਾਂ ਅੱਜ ਦਾ ਦਿਨ ਕਿਸ ਤਰ੍ਹਾਂ ਬਤੀਤ ਹੁੰਦਾ। ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ, ਸਾਡੇ ਬਲੌਗ ਦੇਖਦੇ ਰਹੋ ਤੇ ਪਿਆਰ ਬਖਸ਼ਦੇ ਰਹੋ। ਤਕਰੀਬਨ ਆਪਾਂ ਰੋਡ ਦੇ ਉੱਪਰ ਇਸ ਟਾਈਮ ਬੈਠੇ, ਧੁੱਪ ਦਾ ਆਨੰਦ ਮਾਣ ਰਹੇ ਹਾਂ ਤੇ ਕੁਛ ਚਿਰਾਂ ਵਾਸਤੇ ਆਪਾਂ ਜਾ ਰਹੇ ਹਾਂ ਜੀ ਸ਼ਹਿਰ ਦੇ ਵਿੱਚ। ਇੱਕ ਯਾਰ ਦੋਸਤ ਨੇ ਲੈਣੀ ਆਪਣੇ ਨੇ ਨਵੀਂ ਗੱਡੀ ਤੇ ਪਾਤੜਾਂ ਜਾਣਾ ਪਊਗਾ ਉਹਦੇ ਨਾਲ, ਤੇ ਉਹ ਗੱਡੀ ਲੈ ਕੇ ਆ ਰਹੇ ਨੇ ਤੇ ਆਪਾਂ ਫਿਰ ਉਹਦੇ ਨਾਲ ਚੱਲਣਾ ਹੈ। ਹੁਣ ਮੈਂ ਜਿਹੜਾ ਆਪਾਂ ਪਾਤੜਾਂ ਜਾਣਾ ਜਿਹਦੇ ਬੰਦੇ ਲਈ ਨਾ, ਉਹਨੂੰ ਫੋਨ ਕਰਕੇ ਕਹਿ ਤਾ ਮੈਂ ਵੀ ਅਸੀਂ ਆਪਦੀ ਗੱਡੀ ਲੈ ਕੇ ਆ ਰਹੇ ਹਾਂ, ਠੀਕ ਹੈ।
ਹਾਂ, ਵੀ ਅਸੀਂ ਅੱਗੇ ਜਾਵਾਂਗੇ। ਹਾਂ, ਅਜੇ ਅਸੀਂ ਸੰਗਰੂਰ ਜਾ ਰਹੇ ਹਾਂ ਤੇ ਮਿਲ ਕੇ ਆਉਣਾ ਉੱਥੇ ਦਸ ਮਿੰਟ ਬਸ।
ਹਾਂ, ਮਸੇ ਲੰਘਣਾ ਅੱਗੇ ਤੇ ਹਾਂ ਅਸੀਂ ਜਾਣਾ ਅੱਗੇ, ਮੈਂ ਤੇਰੇ ਨਾਲ ਤੇਰੇ ਨਾਲ ਗੱਡੀ ਦੀ ਡਿਲੀਵਰੀ ਕਰਾ ਜਾਂਗੇ।
ਬਸ ਬਸ ਬਸ, ਕੀ ਤੋਂ ਲੈਣਗੇ ਉਹ ਭਲਾ?
ਹਾਂ, ਪਾਤੜਾਂ ਕੋਈ ਹੈਗਾ ਕੋਈ ਦੋਸਤ ਮਿੱਤਰ ਆਪਣੇ ਪਿੰਡ ਦਾ ਸਤਨਾਮ ਨਹੀਂ ਹੈ, ਉਹਨੇ ਪ੍ਰਾਹੁਣਾ ਹੈ ਉਹਨਾਂ ਦਾ, ਉਹਨੇ ਦਵਾਈ ਹੈ ਗੱਡੀ ਤੇ ਹਾਂ ਨਾ ਲੈ ਲਈ ਹੋ ਗਿਆ ਸੌਦਾ, ਸਭ ਕੁਝ ਕਰੀ ਬੈਠਾ ਦਾ।
ਹਾਂ, ਅੱਛਾ, ਬਸ ਕੋਈ ਗੱਲ ਨਹੀਂ, ਫਿਰ ਤਾਂ ਲਾ ਦਾਂਗੇ ਆਪਾਂ ਜੁਗਾੜ ਉੱਥੇ। ਤੇ
ਵੈਸੇ ਅੱਜ ਡਿਲੀਵਰੀ ਲੈਣੀ ਹੈ ਤੇ ਹੁਣ Scorpio ਹੈ S ten
ਅੱਛਾ, ਡਿਲੀਵਰੀ ਕਰਾਉਣੀ ਹੈ। ਬਸ, white colour ਕਿ ਬਲੈਕ?
ਵਾਈਟ ਕਲਰ ਦੀ, ਵਾਈਟ ਕਲਰ ਦੀ। ਹੁਣ ਆਪਾਂ ਨੂੰ ਡਿਲੀਵਰੀ ਕਰਾ ਕੇ ਬਸ ਫਿਰ ਪੱਕੇ ਲੰਗਾ।
ਬਾ ਬਾ ਠੀਕ ਆ, ਕੋਈ ਨੀ, ਸਿੱਧੇ
ਠੀਕ, ਵਧਾਈਆਂ ਆਪਾਂ ਤੈਨੂੰ ਗੱਡੀ ਦੀਆਂ। ਕਿਹੜੀ ਗੱਡੀ ਆਹੀ ਆ? ਵਾਹ ਜੀ ਵਾਹ। ਹੋਰ ਕੀ ਹਾਲ ਹੈ? ਅੱਛਾ, ਵਧਾਈਆਂ ਭਾਈ ਤੈਨੂੰ ਵੀ ਵਧਾਈਆਂ, ਤੈਨੂੰ ਵੀ ਵਧਾਈਆਂ, ਤੈਨੂੰ ਵੀ ਵਧਾਈਆਂ ਭਾਈ। ਟਾਈਮ ਟਾਈਮ ਕੱਢਿਆ ਹੈ।
ਕਿਹਦੇ ਨਾਲ? ਨਾ ਨਾ, ਕਰ ਲਓ, ਕੋਈ ਗੱਲ ਨਹੀਂ, ਮੈਂ ਥੋੜਾ ਜਿਹਾ ਵਿਅਸਤ ਆ, ਮੈਂ ਫਰੀ ਹੋ ਕੇ ਕਰਦਾ ਵੀਰੇ।
ਵਾਹ ਜੀ ਵਾਹ। ਹੋਰ ਆਪਣਾ ਆ ਲਈ ਆ ਦਿੱਲੀ ਦਾ, ਦਿੱਲੀ ਨੰਬਰ ਹੈ ਨਾ?
ਨਹੀਂ, ਆਪਣਾ ਲਵਾਵਾਂਗੇ ਨਾ ਆਪਾਂ, ਆਪਣਾ ਲੱਗੇਗਾ ਨਾ।
ਹੈ, ਅੱਛਾ ਠੀਕ ਹੈ। ਕਿਹੜੇ ਤੋਂ ਲਈ ਹੈ ਨਾ? ਸੇਠੀ ਵਾਲਿਆਂ ਤੋਂ। ਠੀਕ ਹੈ ਠੀਕ ਹੈ ਠੀਕ ਹੈ। ਮੈਂ ਤਿਆਰੀ ਹੈ ਡਿਲੀਵਰੀ ਦੀ।
ਹਾਂ, ਉਹ ਥੋੜਾ ਬੀਮਾ ਰਹਿ ਰਿਹਾ ਕੱਟਣਾ ਆਪਣਾ।
ਹਾਂ
ਨਹੀਂ, ਮੈਂ ਵੀ ਉਹ ਨਾਮ ਤੋਂ ਰਾਜੂ ਹੈ, ਉਹ ਯਾਦ ਨਹੀਂ ਰਿਹਾ।
ਹਾਂ ਕਿਵੇਂ?
ਮੈਂ ਮੈਂ ਤਾਂ ਜਦ ਫੋਨ ਕਰਨ ਲੱਗਿਆ ਤਾਰਾ ਬੀਜੀ ਆਇਆ।
ਅੱਛਾ, ਹੋਰ ਅਸੀਂ ਪਹਿਲੀ ਵਾਰ ਵੀ ਆਪਾਂ ਨੂੰ ਪਤਾ ਲੱਗਾ ਉਰੀ ਖੜ ਕੇ ਆ ਗਏ ਦੇਖਿਆ ਜੀ।
ਹੂੰ। ਅਸਾਂ ਆਈਡੀਆ ਲਾ ਲਿਆ ਦੀ ਇਹਨੂੰ, ਕਹਿੰਦਾ ਪੁਲ ਟੱਪਣੇ ਸਾਰ ਖੜ ਜੀ।
ਨਹੀਂ, ਮੈਂ ਦੇਖ ਲਈ ਤਾਂ ਨਾ ਯਾ ਵੀ ਮੈਂ ਬਾਹਰ ਖੜ ਕੇ ਮੈਂ ਕਿਹਾ ਟੱਪ ਗਈ, ਮੈਂ ਬੋਲ ਮਾਰਿਆ ਹੁਣੇ ਨਹੀਂ ਹੈਗਾ ਚਾਚੇ ਨੂੰ ਤੋਂ।
ਹਾਂ, ਅਸਾਂ ਦੇਖ ਲੈ ਪਹਿਲੀ ਵਾਰ ਖੜ ਕੇ ਨਾ ਕੇ ਨਿਸ਼ਾਨੇ ਅਸਲ ਪੱਕੇ ਨੇ ਬਈ।
ਸਾਨੂੰ ਸਾਨੂੰ ਰਾਜੂ ਕਿਹਾ ਸੀ ਬਈ ਰਾਜੂ
ਹੈ
ਨਹੀਂ, ਰਾਜੂ ਉਹ ਸੇਠੀ ਵਾਲਾ।
ਰਾਜੂ ਰਾਜੂ ਬਾਕੀ ਸਾਨੂੰ ਕਿਹੜਾ ਸੇਠੀ ਕਹਿਣਾ ਨੇ।
ਜਾ ਵੀ ਸਾਂ ਕਰਕੇ ਅੰਦਰ ਚੱਲ, ਡਿਲੀਵਰੀ ਲੈ ਲਈਏ ਫਿਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਹੋਰ ਠੀਕ ਹੋ?
ਹੋਰ ਬਾਈ ਜੀ।
ਠੀਕ ਹੈ।
ਇਹਨਾਂ ਦੀ ਬਾਈਆਂ ਦੀ ਐਡ ਚੰਗੀ ਜੀ ਪਾ ਦੀ, ਹੋਰ ਤਾਂ ਦੇਖੀ ਐ ਬਾਈਆਂ ਦੀ ਐਡ ਪਾ ਦੀ ਬਾਈ।
ਹੈ ਸੇਠੀ ਮੋਟਰਸ ਵਾਲੇ, ਸੇਠੀ ਮੋਟਰ, ਠੀਕ ਹੈ ਬਾਈ। ਆ ਰਾਜੂ ਹੈ ਯਾਰ, ਇਹਦਾ ਨਾਮ ਵੀ ਰਾਜੂ ਤੇ ਲਿਖਿਆ ਪਿਆ ਹੈ।
ਰਾਜੂ ਸਾਨੂੰ ਲੱਗਾ ਸੇਠੀ ਹੈ, ਇਹ ਸੇਠੀ ਗਿਆ ਸੀ।
ਹੈਂ, ਇਹਦਾ ਇਹਨੇ ਰਾਜੂ ਕਹੀ ਗਿਆ ਨਾ ਨਾ ਉਹਦਾ ਰਾਜੂ ਤੇ ਵੀ ਲਿਖਿਆ ਪਿਆ
ਗਲਤੀ ਇਹਨਾਂ ਦੀ ਹੈ ਨਾ, ਵੱਡਾ ਨਾਮ
ਮੈਂ ਵੀ ਕੱਲ ਬਲੌਗ ਦੇਖ ਲਿਆ ਤੁਹਾਡੇ ਦਾ।
ਹੈ। ਹੈ ਹਾਂ
ਰਾਜੂ ਛੋਟਾ ਨਾਮ, ਰਾਜੂ ਛੋਟਾ ਨਾਮ ਹੈ, ਅਸੀਂ ਵੱਡਾ ਨਾਮ ਰਾਜੂ ਲੱਭੀ ਗਏ।
ਬਈ ਇੱਕ ਨੰਬਰ ਕੰਮ ਆ ਬੰਦਿਆਂ ਦਾ, ਜਮਾ ਇੱਕ ਨੰਬਰ ਕੰਮ ਆ ਬੰਦਿਆਂ ਦਾ।
ਹੈ ਹਾਂ,
ਵਧੀਆ ਸਾਫ਼ ਗੱਡੀਆਂ ਮਿਲਦੀਆਂ ਨੇ, ਜਿਹੜੀ ਗੱਲ ਕਹਿੰਦੇ ਨੇ ਉਹੀ ਮਿਲੂਗੀ।
ਠੀਕ ਹੈ, ਬਸ ਸਹੀ ਹੈ ਫਿਰ ਤਾਂ ਹੀ ਹੈ।
ਹਾਂ, ਉਹੀ ਗੱਲ ਮਿਲੂਗੀ ਬੰਦਿਆਂ ਕੋਲੇ। ਇੱਕ ਨੰਬਰ ਕੰਮ ਹੈ, ਜੈਨੂਅਨ ਗੱਡੀਆਂ ਮਿਲਦੀਆਂ ਨੇ, ਘੱਟ ਤੋਂ ਘੱਟ ਚੱਲੀਆਂ।
ਵਧੀਆ ਵਧੀਆ ਵਧੀਆ। ਚਲੋ ਬਾਈ, ਹੁਣ ਆਪਾਂ ਗੱਡੀ ਲੈ ਰਹੇ ਆ ਪਹਿਲੀ, ਦੇਖਦੇ ਆ ਫਿਰ ਤੂੰ ਹੈ। ਅੱਛਾ, ਤੂੰ ਵੀ ਤੂੰ ਵੀ ਨਾਲ ਲੈ ਕੇ ਜਾਏਂਗਾ ਹੈਂ? ਅੱਛਾ, ਗੱਡੀ ਦੇਖਿਆ ਤੂੰ?
ਗੱਡੀ ਤਾਂ ਆ ਗਈ।
ਵਧਾਈਆਂ ਭਾਈ ਤੈਨੂੰ, ਤੈਨੂੰ ਵੀ ਵਧਾਈਆਂ ਭਾਈ, ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨ ਵੀਰੇ, ਕੰਗ੍ਰੈਚੁਲੇਸ਼ਨ।
ਸੱਤਰ ਅੱਸੀ ਹਜ਼ਾਰ ਰੁਪਿਆ, ਸੱਤਰ ਅੱਸੀ ਹਜ਼ਾਰ ਰੁਪਿਆ ਫੋਨ, ਸੱਤਰ ਅੱਸੀ ਹਜ਼ਾਰ ਰੁਪਿਆ, ਸੱਤਰ ਅੱਸੀ ਹਜ਼ਾਰ ਰੁਪਿਆ, ਮੈਂ ਇੱਕ ਲੱਖ ਹਜ਼ਾਰ ਦੀ ਯਾਰ।
ਹੈ ਕਹਿੰਦਾ ਹੈਂ? ਆਹੋ,
ਐਨੇ ਦੀ ਤਾਂ ਗੱਡੀ ਆਜੂ, ਇੰਨੇ ਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਹਮਾਰੀ ਇਹਦਾ ਗੱਲਾਂ ਦੇਖ ਲੈ।
ਅਸੀਂ ਐਨੇ ਦੀ ਅਸੀਂ ਗੱਡੀ ਹੋਰ ਲੈ ਜਾਂਗੇ।
ਚਲ ਛੇੜੋ ਭਰਾ, ਛੇੜ ਦਿੰਦੇ ਆ, ਛੇੜ ਦਿੰਦੇ ਆ।
ਹੈ
ਅੱਛਾ, ਸੌਦਾ ਕਰ ਲਿਆ ਹੈ।
ਹਾਂ ਯਾਰ,
ਹਾਂ, ਕਿੰਨੇ ਦਾ ਹੋ ਗਿਆ ਇਹ? ਸਾਢੇ ਸੱਤ
ਦੇਖ ਲੈ ਗੱਡੀ ਲਿਆਵਾਂਗੇ, ਕੋਈ ਗੱਲ ਨਹੀਂ।
ਹੈ
ਉਹ ਲਾਤੀ ਬਾਈ ਨੇ ਇੱਧਰ, ਉਹ ਲਵਾ ਦਾਂਗੇ।
ਪੰਦਰਾਂ ਦਾ ਬਣਦਾ ਹੈ।
ਉਹ ਫਿਰ ਹੁਣ ਉਹ ਸੇਲ ਤੇ ਲਾਤੀ, ਕਹਿੰਦਾ ਇਹਨੂੰ ਵੇਚਣੀ ਹੁਣ ਆਪਾਂ ਨੇ।
ਆ ਵੇਚ ਦਿੰਦੇ ਆ।
ਹਾਂ, ਇਹਨੂੰ ਵੇਚਣਾ ਹੈ।
ਨਾ ਨਾ, ਉਹ ਉੱਚਾ ਮਾਡਲ ਹੈ,
ਉਹ ਇਹ ਕਿਵੇਂ ਵਿਕਣੀ ਨਹੀਂ?
ਇੱਕ ਮਾਡਲ ਹੈ।
ਹਾਂ
ਉਹਨੇ ਚ ਲਾਏ ਲੂਏ ਜੇ ਤਾਂ ਫਰਕ ਪੈ ਰਿਹਾ ਥੋੜਾ ਜਿਹਾ।
ਨਾ ਪਵਾ ਰਹੇ ਈਬੇ ਈਬੇ ਪਵਾਏ ਇਸ ਨੂੰ
ਹੈ
ਤਾਂ ਹੀ ਕਹਿੰਦਾ ਕਿ ਚੀਜ਼ਾਂ ਦਾ ਫਰਕ ਹੈ, ਟਾਇਰਾਂ ਟੂਰਾਂ ਦਾ ਫਰਕ
ਹੂੰ
ਨਹੀਂ, ਲਾਏ ਤਾਂ ਨਹੀਂ ਹੈਗੇ, ਲਾਏ ਤਾਂ ਕਿਤੇ ਨਾ
ਪੈ ਗਿਆ
ਨਾ ਥਾਰ ਵਾਲੇ ਪਵਾਏ ਆ।
ਬਾਈ ਜੀ ਆਖਣੇ ਟਾਇਰਾਂ ਦਾ ਹੀ ਫਰਕ ਹੈ ਇਹਦਾ ਜ਼ਿਆਦਾ ਜ਼ਿਆਦਾ।
ਟਾਇਰ ਤਾਂ ਕੰਪਨੀ ਦੇ ਚੱਲਦੇ ਨੇ ਵਧੀਆ ਤਾਂ।
ਕੰਪਨੀ ਚ ਗੱਲੇ ਕੇ ਆ ਤੋਂ
ਪਰ ਉਹ ਐਵਰੇਜ ਉਹੀ ਦੇਣਗੇ, ਇਹਦੇ ਜੇ ਐਵਰੇਜ ਦਿੰਦੇ।
ਯਾ ਨਹੀਂ ਦਿੰਦੇ ਯਾ ਤਾਂ ਕੁਛ ਨਹੀਂ ਯਾਰ, ਰੋਡ 'ਤੇ ਲੱਗ ਰਹੀ ਹੈ, ਕੀ ਚੱਕਰ ਹੈ?
ਇਹਦਾ ਐਵਰੇਜ ਫਰਕ ਪੈ ਦੋ ਚੱਕ ਲੋ, ਕੋਈ ਚੱਕਰ ਨਹੀਂ।
ਅੰਦਰ ਨਾ ਚੱਕਾ ਦੇ ਫਿਰ ਕੰਮ ਤੈਨੂੰ। ਹੈਲੋ, ਆ ਬਾਈਆਂ ਤੋਂ ਆਪਾਂ ਨੇ ਗੱਡੀ ਲਈ ਆ ਬਾਈ ਨੇ ਆਪਣੇ, ਤੇ ਆਪਣਾ ਵਧੀਆ ਸਹਿਚਾਰ ਮਿੱਤਰ ਪਿਆਰੇ ਨੇ।
ਪਾਤੜਾਂ ਵਾਲੇ ਪਲਾਟ ਬਾਰੇ ਲਾਇਓ ਕੱਟ ਕੇ ਦੁਬਾਰੇ, ਨੰਬਰ ਆਵਾਜ਼ ਨਹੀਂ ਆਉਂਦੀ।
ਇਹਨਾਂ ਦੀ ਜਿਹੜੀ ਫਰਮ ਹੈ, ਇਹਨਾਂ ਫਰਮ ਦਾ ਨਾਮ ਹੈ ਸੇਠੀ ਸੇਠੀ ਮੋਟਰ ਦਾ।
ਸੇਠੀ ਮੋਟਰ ਜੀ।
ਬਹੁਤ ਵਧੀਆ ਬਾਈ ਦੀ ਡਿਲੀਵਰੀ ਹੈ, ਕੰਮ ਵਧੀਆ ਕਰਦੇ ਨੇ। ਜਦੋਂ ਵੀ ਤੁਸੀਂ ਆਉਣਾ ਇੱਥੋਂ ਗੱਡੀ ਲੈ ਲਓ। ਤੇ ਬਾਈਆਂ ਨੇ ਆਪਾਂ ਗੱਡੀ ਤੋਂ ਬਾਹਰ ਗੱਡੀ ਦਿਖਾ ਦਿੰਦੇ ਹਾਂ, ਗੱਡੀ ਬਹੁਤ ਵਧੀਆ ਹੈ। ਤੇ ਬਾਕੀ ਬਾਈਆਂ ਨਾਲ ਤੁਸੀਂ ਗੱਲਬਾਤ ਕਰਕੇ ਸਾਰਾ ਨੰਬਰ ਵਗੈਰਾ ਆਪਾਂ ਇਹਨਾਂ ਤੋਂ ਕਰਾ ਦਿੰਦੇ ਆ, ਗੱਲ ਕਰ ਲਓ ਥੋੜ੍ਹਾ ਜਿਹਾ।
ਆ ਬਈ ਚਾਹ।
ਉਹਦਾ ਨਾਮ ਤੇ ਐਡਰੈਸ ਕਰ ਦਿਓ ਥੋੜਾ ਜਿਹਾ।
ਹਾਂਜੀ ਬਾਈ ਜੀ,
ਹਾਂਜੀ,
ਕੀ ਨਾਮ ਕੀ ਹੈ ਜੀ ਆਪਣਾ?
ਬੋਲਦਾ ਆਪਣਾ ਨਾਮ ਤੇ ਐਡਰੈਸ।
ਨਾਮ ਦੱਸੋ।
ਆਪਣਾ ਬਾਈ ਸੇਠੀ ਮੋਟਰ ਹੈ।
ਜੀ।
ਸਨ ਸਿਟੀ ਦੇ ਨੇੜੇ।
ਜੀ।
ਪਾਤੜਾਂ।
Contact number?
ਅਠਾਨਵੇਂ ਅੱਠ ਸੌ ਤਿਰਾਸੀ ਨੜਿਨਵੇਂ ਨੜਿਨਵੇਂ ਅੱਠ ਸੌ ਤਿਰਾਸੀ ਇਕਵੰਜਾ ਚਾਰ ਸੌ ਅਠਾਹਠ।
ਹਾਂ, ਇਕਵੰਜਾ ਚਾਰ ਸੌ ਅਠਾਹਠ ਜੀ। ਤੇ ਅੱਜ ਆ ਬਾਈ ਨੇ ਨਵੀਂ ਗੱਡੀ ਲਈ ਹੈ, ਕਿਵੇਂ ਲੱਗਿਆ ਬਾਈ ਤੈਨੂੰ?
ਵਧੀਆ ਲੱਗਿਆ ਬਾਈ।
ਡੀਲ ਕਿਵੇਂ ਇਹਨਾਂ ਦੀ?
ਬਹੁਤ ਵਧੀਆ।
ਵਧੀਆ ਹੈ? ਹਾਂ ਬਾਈ।
ਬਾਈ, ਗੱਡੀ ਕਟਾਈ ਸੀ, ਇੱਕ ਨੰਬਰ ਦੀ ਡੀਲ ਹੈ, ਗੱਡੀ ਕੱਟਣ 'ਚ ਵੀ ਤੇ ਗੱਡੀ ਦੇਣ 'ਚ ਵੀ।
ਠੀਕ ਹੈ ਬਾਈ।
ਇੱਕ ਨੰਬਰ ਦਾ ਕੰਮ ਆ ਬਾਈਆਂ ਦਾ, ਇੱਕ ਨੰਬਰ ਕਾਗਜ਼ ਪੱਤਰਾਂ ਦਾ ਕੰਮ ਹੈਗਾ ਸਾਰਾ।
ਕੋਈ ਧੋਖਾਧੜੀ ਵਾਲਾ ਕੰਮ ਤਾਂ ਨਹੀਂ?
ਕੋਈ ਇੱਕ ਰੁਪਏ ਦਾ ਧੋਖਾਧੜੀ ਵਾਲਾ ਨਹੀਂ। ਜਿਹੜਾ ਮਾਡਲ ਹੈ, ਜਿਹੜੀ ਚੀਜ਼ ਹੈ, ਉਹ ਫੋਨ ਤੇ ਹੀ ਦੱਸ ਦਿੰਦੇ ਨੇ ਅਗਲੇ ਨੂੰ।
ਹਾਂਜੀ, ਪੜ੍ਹਾਈਆਂ ਹੋ ਰਹੀਆਂ ਨੇ ਫਿਰ ਹੁਣ ਹੈਂ? ਪਹਿਲਾਂ ਪੜ੍ਹ ਲਿਆ ਕਰੋ। ਹਾਂਜੀ ਚੌਧਰੀ ਜੀ, ਤੁਸੀਂ ਤੁਹਾਡੀਆਂ ਕਿਤਾਬਾਂ ਕਤੂਬਾਂ ਕਿੱਥੇ ਨੇ? ਹੈਂ, ਮੈਂ ਤਾਂ ਦੀਦੀ ਨਹੀਂ ਕੋਈ ਕਿਤਾਬ ਦੀ ਖੋਲੀ। ਕਾਹਦਾ ਪੇਪਰ ਹੈ ਕਾਹਦਾ ਪਹਿਲਾਂ?
ਪਹਿਲਾਂ ਪੰਜਾਬੀ।
ਤੇਰਾ ਫੇਵਰਟ ਤੇਰਾ ਬਈ?
ਮੇਰਾ ਹਜੇ ਫਰਵਰੀ ਚ ਨੇ।
ਤੇਰੇ ਫਰਵਰੀ ਚ ਨੇ।
ਬਈ ਪੰਜਾਬੀ ਬੋਲੀ ਹੈ, ਮਾਂ ਬੋਲੀ ਹੈ, ਫੇਵਰੇਟ ਹੋਣੀ ਚਾਹੀਦੀ ਹੈ।
ਅੱਛਾ, ਤੇ ਇੰਗਲਿਸ਼? ਇੰਗਲਿਸ਼ ਵੀ ਹੋਣੀ ਚਾਹੀਦੀ ਹੈ।
ਆਉਂਦੀ ਇੰਗਲਿਸ਼।
ਆਉਂਦੀ ਹੈ, ਪਰ ਪੰਜਾਬੀ ਆਪਣੀ ਮਾਤਰ ਭਾਸ਼ਾ ਹੈ।
ਹੂੰ।
ਆਉਣੀ ਚਾਹੀਦੀ ਹੈ। ਹੋ ਜਾਓਗੇ ਪਾਸ? ਹੋ ਜਾਓਗੇ? ਅੱਸੀ ਅੱਸੀ ਪਰਸੈਂਟ ਨੰਬਰ ਲੈ ਜਾਓਗੇ?
ਕੋਸ਼ਿਸ਼ ਕਰਾਂਗੀ।
ਤੂੰ ਬਈ ਲੈ ਜਾਏਗਾ?
ਪਚਾਨਵੇਂ।
ਪਚਾਨਵੇਂ। ਤੂੰ ਬਈ?
ਪਚੱਤਰ ਪਲੱਸ।
ਪਚੱਤਰ ਪਲੱਸ। ਚੱਲ ਦੇਖਾਂਗੇ ਫਿਰ, ਹੁਣ ਮੁੱਕਰ ਨਾ ਜਾਇਓ, ਠੀਕ ਹੈ?
ਠੀਕ ਹੈ।
ਪੜੋ ਫਿਰ ਹੁਣ, ਖਾਣਾ ਖੁਣਾ ਖਾਓ, ਠੀਕ ਹੈ? ਹਾਂਜੀ ਦੋਸਤੋ, ਅੱਜ ਦੀ ਵੀਡੀਓ ਨੂੰ, ਆਪਣੇ ਅੱਜ ਦੇ ਵਲੌਗ ਨੂੰ ਆਪਾਂ ਤਕਰੀਬਨ ਇੱਥੇ ਹੀ ਖਤਮ ਕਰਦੇ ਹਾਂ। ਖਾਣਾ ਖੁਣਾ ਖਾ ਲਿਆ ਸੀ ਆਪਾਂ, ਸਾਰਾ ਕੁਝ ਰੈਡੀ ਸੀਗੇ ਤੇ ਬੱਚੇ ਤਕਰੀਬਨ ਪੜ੍ਹਨ ਲੱਗੇ ਪਏ ਸੀ, ਉਹਨਾਂ ਨੂੰ ਆ ਕੇ ਮਿਲੇ ਸੀਗੇ, ਕਿਉਂਕਿ ਹੁਣ ਬੱਚਿਆਂ ਦੇ ਐਗਜ਼ਾਮ ਤਕਰੀਬਨ ਹਰ ਇੱਕ ਦੇ ਸਟਾਰਟ ਨੇ, ਕਿਸੇ ਦੇ ਪਹਿਲਾਂ, ਕਿਸੇ ਦੇ ਮਗਰੋਂ। ਤਕਰੀਬਨ ਡੇਢ ਸੀਟਾਂ ਹਰ ਇੱਕ ਦੀਆਂ ਤਕਰੀਬਨ ਆਈਆਂ ਪਈਆਂ, ਬੱਚੇ ਪੜ੍ਹਾਈ ਵਿੱਚ ਮਸਤ ਨੇ। ਸੋ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।